ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ ਪੱਚੀ ਤੋਂ ਇਕੱਤੀ ਦਸੰਬਰ, ਯਾਨੀ ਕਿ ਆਖਰੀ ਜਿਹੜੇ ਪੰਜ ਛੇ ਦਿਨ ਨੇ, ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕੀ ਐਕਟੀਵਿਟੀ ਰਹਿਣ ਵਾਲੀ ਹੈ, ਠੰਡ, ਧੁੰਦ, ਬੱਦਲਵਾਈ ਅਤੇ ਮੀਂਹ ਦੀ ਕੀ ਚੇਤਾਵਨੀ ਜਾਰੀ ਹੋਈ ਹੈ ਮੌਸਮ ਵਿਭਾਗ ਵੱਲੋਂ, ਸਾਰੀ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖਾਂਗੇ, ਫਿਰ ਗੱਲ ਕਰਾਂਗੇ ਜੋ ਬੀਤੇ ਦਿਨ ਮੀਂਹ ਹੋਇਆ ਉਸ ਦਾ ਕੀ ਅਸਰ ਦੇਖਣ ਨੂੰ ਮਿਲੇਗਾ ਅਤੇ ਨਾਲ ਦੀ ਨਾਲ ਦੇਖਾਂਗੇ ਕਿ ਪੰਜਾਬ ਦੇ ਵਿੱਚ ਹੁਣ ਆਉਂਦੇ ਦਿਨਾਂ ਵਿੱਚ ਕਦੋਂ ਮੀਂਹ ਹੈ ਅਤੇ ਕਦੋਂ ਠੰਡ ਦੇ ਹਾਲਾਤ ਵਿਗੜਨਗੇ। ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਹੁਣ ਜਿਹੜਾ ਮੀਂਹ ਅਤੇ ਬੱਦਲਵਾਈ ਦਾ ਸਿਸਟਮ ਹੈ ਉਹ ਪੱਛਮੀ ਹਵਾ ਦੇ ਕਾਰਨ ਅੱਗੇ ਲੰਘ ਚੁੱਕਿਆ। ਪੰਜਾਬ ਦੇ ਉੱਤਰ ਪੂਰਬੀ ਪਾਸਿਆਂ ਵੱਲ ਉਹਨੇ ਸਾਰੇ ਸਿਸਟਮ ਦਿਖਾਈ ਦੇ ਰਹੇ ਨੇ। ਪੰਜਾਬ ਦੇ ਉੱਪਰ ਇਸ ਦਾ ਅਸਰ ਹੁਣ ਨਾ ਮਾਤਰ ਦੇ ਬਰਾਬਰ ਹੈ। ਦੁਆਬੇ ਦੇ ਕੁਛ ਕੁ ਇਲਾਕੇ ਜਿਹਦੇ ਵਿੱਚ ਜਿਵੇਂ ਕਿ ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਅਤੇ ਨਾਲ ਦੀ ਨਾਲ ਅੱਗੇ ਗੱਲ ਕੀਤੀ ਜਾਵੇ ਤਾਂ ਕੁਰਾਲੀ, ਮੋਰਿੰਡਾ, ਇਹਨਾਂ ਇਲਾਕਿਆਂ ਦੇ ਵਿਚਕਾਰ ਸਾਨੂੰ ਅੱਜ ਬੇਸ਼ੱਕ ਦੁਪਹਿਰ ਦੇ ਸਮੇਂ ਬੱਦਲਵਾਈ ਦੇਖਣ ਨੂੰ ਮਿਲੇਗੀ, ਪਰ ਮੀਂਹ ਦੀ ਸੰਭਾਵਨਾ ਬਹੁਤ ਜ਼ਿਆਦਾ ਨਹੀਂ ਹੈ। ਕਿਣਮਣ ਕਣੀ ਕਿਸੇ ਇਲਾਕੇ ਵਿੱਚ ਹੋ ਸਕਦੀ ਹੈ। ਗੱਲ ਕੀਤੀ ਜਾਵੇ ਪੱਚੀ ਤੋਂ ਛੱਬੀ ਸਤਾਈ ਤਰੀਕ ਦੇ ਮੌਸਮ ਦੀ ਤਾਂ ਮੌਸਮ ਓਵਰਆਲ ਠੀਕ ਹੈ, ਕੋਈ ਵੱਡੀ ਹਲਚਲ ਨਹੀਂ ਹੈ, ਪੱਛਮੀ ਹਵਾ ਦੀ ਵਾਪਸੀ ਹੋ ਰਹੀ ਹੈ ਅਤੇ ਤਾਪਮਾਨ ਦੇ ਵਿੱਚ ਵੀ ਠੀਕ ਠਾਕ ਸਾਨੂੰ ਉਲਟ ਫੇਰ ਦੇਖਣ ਨੂੰ ਮਿਲੇਗਾ। ਦਿਨ ਦੇ ਤਾਪਮਾਨ ਜਿਹੜੇ ਨੇ ਅਠਾਰਾਂ ਡਿਗਰੀ ਦੇ ਨੇੜੇ ਤੇੜੇ ਹੀ ਜ਼ਿਆਦਾਤਰ ਬਣੇ ਰਹਿਣਗੇ, ਕਿਉਂਕਿ ਠੰਡ ਦਾ ਮਾਹੌਲ ਬਣਿਆ ਹੋਇਆ ਹੈ। ਮੀਂਹ ਆਉਣ ਦੇ ਕਾਰਨ ਜਿਹੜਾ ਤਾਪਮਾਨ ਹੈ ਉਹ ਪੰਜਾਬ ਦਾ ਕਾਫੀ ਗਿਰਦਾ ਹੋਇਆ ਦਿਖਾਈ ਦੇ ਰਿਹਾ। ਜਿਵੇਂ ਕਿ ਬੀਤੀ ਕੱਲ੍ਹ ਤਾਪਮਾਨ ਜਿਹੜੇ ਦਿਨ ਦੇ ਸਮੇਂ ਉਹ ਪੰਦਰਾਂ ਡਿਗਰੀ ਤੱਕ ਪਹੁੰਚ ਗਏ ਸੀ, ਪਰ ਹੁਣ ਜਿਹੜੇ ਤਾਪਮਾਨ ਨੇ ਉਹ ਅਠਾਰਾਂ ਡਿਗਰੀ ਦੇ ਵੀਹ ਡਿਗਰੀ ਦੇ ਵਿਚਕਾਰ ਹੀ ਬਣੇ ਰਹਿਣਗੇ। ਅਗਰ ਗੱਲ ਕੀਤੀ ਜਾਵੇ ਇਸ ਤੋਂ ਇਲਾਵਾ ਹੋਰ ਸਿਸਟਮ ਦੀ ਤਾਂ ਇਹਨਾਂ ਦਿਨਾਂ ਦੇ ਵਿਚਕਾਰ ਕੋਈ ਸਿਸਟਮ ਨਹੀਂ ਹੈ। ਹਲਕੇ ਦਰਮਿਆਨੀ ਧੁੰਦ ਦੇਖਣ ਨੂੰ ਮਿਲ ਸਕਦੀ ਹੈ ਸਾਨੂੰ ਪੰਜਾਬ ਦੇ ਕਿਸੇ ਕਿਸੇ ਹਿੱਸੇ ਵਿੱਚ, ਪਰ ਓਵਰਆਲ ਜਿਹੜਾ ਮੌਸਮ ਹੈ ਉਹ ਠੀਕ ਬਣੇ ਰਹਿਣ ਦੇ ਜ਼ਿਆਦਾ ਚਾਂਸ ਨੇ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਵਿੱਚ ਜੋ ਬੀਤੇ ਦਿਨੀ ਬਾਰਿਸ਼ ਹੋਈ ਹੈ ਉਸ ਦਾ ਕੀ ਅਸਰ ਹੈ, ਇਸ ਸਮੇਂ ਤਾਪਮਾਨ ਕਿਵੇਂ ਦੇ ਨੇ। ਚੈਨਲ 'ਤੇ ਨਵੇਂ ਹੋ, YouTube ਵਾਲੇ ਫਾਰਮਰ ਨੂੰ ਪਹਿਲੀ ਵਾਰੀ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਬਿਨਾਂ ਕਿਸੇ ਰੁਕਾਵਟ ਤੋਂ ਮਿਲਦੀ ਰਹੇ। ਹੁਣ ਗੱਲ ਕਰਦੇ ਹਾਂ ਜੀ ਜੋ ਅਗਲਾ ਅਲਰਟ ਜਾਰੀ ਹੋਇਆ ਸਤਾਈ, ਅਠਾਈ ਅਤੇ ਉਨੱਤੀ, ਇਹ ਤਿੰਨ ਦਿਨਾਂ ਦੇ ਵਿਚਕਾਰ ਦੁਬਾਰਾ ਤੋਂ ਬੱਦਲੀ ਸਿਸਟਮ ਪੰਜਾਬ ਵਿੱਚ ਐਂਟਰ ਕਰ ਰਿਹਾ ਅਤੇ ਖਾਸ ਤੌਰ 'ਤੇ ਸਤਾਈ ਅਤੇ ਅਠਾਈ ਤਰੀਕ ਨੂੰ ਇਹਨਾਂ ਦੇ ਵਿਚਕਾਰ ਪੰਜਾਬ ਦੇ ਦੱਖਣ ਪੂਰਬੀ ਇਲਾਕੇ ਅਤੇ ਦੁਆਬੇ ਦੇ ਜਿਹੜੇ ਪੂਰਬੀ ਇਲਾਕੇ ਨੇ ਇਹਨਾਂ ਵਿੱਚ ਮੀਂਹ ਦੀ ਸੰਭਾਵਨਾ ਹੈ ਜੀ। ਖਾਸ ਤੌਰ 'ਤੇ ਸੰਗਰੂਰ, ਪਟਿਆਲਾ ਬੈਲਟ ਹੋ ਗਈ, ਥੋੜ੍ਹਾ ਬਹੁਤਾ ਇਹਦੇ ਵਿੱਚ ਬਠਿੰਡੇ ਦਾ ਇਲਾਕਾ ਵੀ ਆਉਂਦਾ ਹੈ। ਖਾਸ ਤੌਰ 'ਤੇ ਇਹਦੇ ਵਿੱਚ ਸੰਗਰੂਰ ਦੇ ਇਲਾਕੇ ਤੋਂ ਪਟਿਆਲਾ, ਫਤਿਹਗੜ੍ਹ ਸਾਹਿਬ, ਇਹ ਜਿਹੜੇ ਜ਼ਿਲ੍ਹੇ ਨੇ ਇਹਨਾਂ ਵਿੱਚ ਸਾਨੂੰ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ। ਅਤੇ ਫਿਰ ਉੱਪਰ ਅਗਰ ਗੱਲ ਕੀਤੀ ਜਾਵੇ ਤਾਂ ਇਹ ਸਿਸਟਮ ਜਿਹੜੇ ਨੇ ਰੂਪਨਗਰ ਜ਼ਿਲ੍ਹੇ ਤੋਂ ਹੁੰਦੇ ਹੋਏ ਨਵਾਂ ਸ਼ਹਿਰ ਤੱਕ ਬਣਦੇ ਹੋਏ ਦਿਖਾਈ ਦੇ ਰਹੇ ਨੇ। ਯਾਨੀ ਕਿ ਇਹਨਾਂ ਇਲਾਕਿਆਂ ਦੇ ਵਿੱਚ ਸਾਨੂੰ ਆਉਂਦੇ ਦਿਨਾਂ ਦੇ ਵਿੱਚ ਦੁਬਾਰਾ ਤੋਂ ਹਲਕੇ ਦਰਮਿਆਨੀ ਕਿਣਮਣ ਕਣੀ ਮੀਂਹ ਦਾ ਸਪੈਲ ਦੇਖਣ ਨੂੰ ਮਿਲ ਸਕਦਾ ਹੈ। ਗਤੀਵਿਧੀ ਮੀਂਹ ਦੀ ਥੋੜ੍ਹੀ ਜਿਹੀ ਵੱਧ ਸਕਦੀ ਹੈ। ਅਜਿਹਾ ਨਹੀਂ ਹੈ ਕਿ ਕਾਫੀ ਭਾਰਾ ਮੀਂਹ ਹੋਵੇਗਾ, ਕਾਫੀ ਹਲਕੇ ਤੋਂ ਦਰਮਿਆਨੇ ਸੁਭਾਅ ਦਾ ਸਿਸਟਮ ਹੋਵੇਗਾ। ਜੋ ਬੀਤੇ ਦਿਨੀ ਸਿਸਟਮ ਹੋਇਆ ਸੀ ਉਸ ਦੇ ਲਗਭਗ ਬਰਾਬਰ ਦਾ ਹੀ ਸਿਸਟਮ ਹੋਵੇਗਾ, ਪਰ ਇਹ ਜਿਹੜੇ ਜ਼ਿਲ੍ਹੇ ਨੇ ਇੱਕ ਲਗਭਗ ਚਾਰ ਪੰਜ ਜ਼ਿਲ੍ਹੇ ਹੀ ਕਵਰ ਕਰੇਗਾ, ਪੰਜਾਬ ਦੇ ਬਹੁਤੇ ਹਿੱਸਿਆਂ ਨੂੰ ਇਹ ਕਵਰ ਕਰਦਾ ਦਿਖਾਈ ਨਹੀਂ ਦੇ ਰਿਹਾ।
ਹੁਣ ਗੱਲ ਕਰਦੇ ਹਾਂ ਜੀ ਅਗਰ ਆਪਾਂ ਮੌਸਮੀ ਅਲਰਟ ਦੀ, ਤਾਂ ਮੌਸਮੀ ਅਲਰਟ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਦੇ ਵਿਚਕਾਰ ਸਾਨੂੰ ਜਿਹੜੇ ਸਿਸਟਮ ਨੇ ਇਹ ਇਸੇ ਤਰੀਕੇ ਨਾਲ ਬਰਕਰਾਰ ਰਹਿਣ ਦੇ ਦਿਖਾਈ ਦੇਣਗੇ ਅਠਾਈ ਤਰੀਕ ਤੱਕ। ਉਨੱਤੀ ਤਰੀਕ ਦੇ ਵਿਚਕਾਰ ਇਹ ਸਿਸਟਮ ਦੁਬਾਰਾ ਤੋਂ ਕਲੀਅਰ ਹੋ ਰਹੇ ਨੇ। ਹਵਾ ਦੀ ਪੱਛਮ ਦਿਸ਼ਾ ਤੋਂ ਦੁਬਾਰਾ ਤੋਂ ਵਾਪਸੀ ਹੋਵੇਗੀ। ਧੁੱਪ ਦਾ ਜਿਹੜਾ ਮਾਹੌਲ ਹੈ ਉਹ ਨਿਖਰਦਾ ਹੋਇਆ ਦਿਖਾਈ ਦੇਵੇਗਾ। ਧੁੰਦ ਦੇ ਹਾਲਾਤ ਸਵੇਰ ਅਤੇ ਸ਼ਾਮ ਦੇ ਵੇਲੇ ਬਣਦੇ ਹੋਏ ਦਿਖਾਈ ਦੇਣਗੇ। ਅਤੇ ਦੁਬਾਰਾ ਤੋਂ ਇਹ ਸਿਸਟਮ ਅਗਰ ਜਦੋਂ ਪੰਜਾਬ ਦੇ ਵਿੱਚ ਆਵੇਗਾ ਤਾਂ ਤਾਪਮਾਨ ਬੇਸ਼ੱਕ ਗਿਰੇਗਾ, ਪਰ ਤਾਪਮਾਨ ਜਿਹੜੇ ਨੇ ਉਹ ਸੋਲਾਂ, ਸਤਾਰਾਂ, ਅਠਾਰਾਂ ਡਿਗਰੀ ਤੱਕ ਹੀ ਨੋਰਮਲ ਸਾਨੂੰ ਬਣਦੇ ਹੋਏ ਦਿਖਾਈ ਦੇਣਗੇ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਆਖਰੀ ਦਿਨਾਂ ਦੇ ਮੌਸਮ ਦੀ, ਯਾਨੀ ਕਿ ਤੀਹ ਇਕੱਤੀ ਤਰੀਕ ਦੇ ਮੌਸਮ ਦੀ, ਤਾਂ ਫਿਰ ਦੁਬਾਰਾ ਤੋਂ ਪੱਛਮੀ ਹਵਾ ਦੀ ਵਾਪਸੀ ਹੈ। ਠੰਡੀ ਸ਼ੀਤ ਲਹਿਰ ਵਰਗੇ ਹਾਲਾਤ ਬਣਨਗੇ। ਠੰਡ ਦੇ ਹਾਲਾਤ ਪੰਜਾਬ ਦੇ ਵਿੱਚ ਕਾ ਕਾਬਜ਼ ਹੁੰਦੇ ਦਿਖਾਈ ਦੇਣਗੇ, ਜਿਸ ਦੇ ਨਾਲ ਕਿ ਸਾਨੂੰ ਮੌਸਮ ਦੇ ਵਿੱਚ ਜਿਹੜੀ ਗਤੀਵਿਧੀ ਹੈ, ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਠੰਡ ਦੇ ਹਾਲਾਤ ਨੇ ਉਹ ਸ਼ੀਤ ਲਹਿਰ ਵਰਗੇ ਹੁੰਦੇ ਦਿਖਾਈ ਦੇਣਗੇ। ਕਿਸਾਨਾਂ ਦੇ ਲਈ ਇਹੀ ਹੈ ਕਿ ਜਿਹੜੀ ਕਿਣਮਣ ਕਣੀ ਹੋਈ ਹੈ, ਇਹਦੇ ਨਾਲ ਜੋ ਹੁਣ ਆਉਂਦੇ ਦਿਨਾਂ ਦਾ ਸਿਸਟਮ ਹੈ ਉਹਦੇ ਵਿੱਚ ਕਿ ਸਿਰਫ ਚਾਰ ਪੰਜ ਜ਼ਿਲ੍ਹਿਆਂ ਵਿੱਚ ਹੀ ਮੀਂਹ ਹੈ, ਬਾਕੀ ਮੌਸਮ ਓਵਰਆਲ ਠੀਕ ਬਣਿਆ ਰਹੇਗਾ। ਬਾਕੀ ਇਸ ਦੇ ਬਾਰੇ ਜੋ ਵੀ ਅਪਡੇਟ ਹੋਵੇਗੀ ਤੁਹਾਡੇ ਤੱਕ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਵੀਡੀਓ ਨੂੰ ਇੰਨਾ ਸਾਰਾ ਪਿਆਰ ਦੇਣ ਲਈ, ਚੈਨਲ ਸਬਸਕ੍ਰਾਈਬ ਕਰਕੇ ਸਾਡਾ ਹੌਸਲਾ ਵਧਾਉਣ ਦੇ ਲਈ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਧੰਨਵਾਦ ਜੀ।